ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਖਾਲਸਾ ਜੀ, ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਹਾਂਜੀ ਵਾਹਿਗੁਰੂ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਹੁਣ ਆਪਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਜੋ ਮੇਰੇ ਦਿਲ ਦੇ ਵਿੱਚ ਗੱਲ ਹੁੰਦੀ ਹੈ, ਉਹ ਤੁਹਾਡੇ ਨਾਲ ਮੈਂ ਹਰੇਕ ਗੱਲ ਸ਼ੇਅਰ ਕਰਦੀ ਹਾਂ। ਕਦੇ ਵੀ ਆਪਾਂ, ਜਦੋਂ ਵੀ ਆਪਾਂ ਖਾਂਦੇ ਹਾਂ, ਆਪਾਂ ਕਿਸਮਤ ਦਾ ਲਿਖਿਆ ਖਾਂਦੇ ਹਾਂ। ਠੀਕ ਹੈ ਜੀ, ਜੋ ਆਪਣੇ ਮੁਕੱਦਰਾਂ ਦੇ ਵਿੱਚ ਹੁੰਦਾ, ਉਹ ਆਪਾਂ ਨੂੰ ਮਿਲ ਜਾਂਦਾ ਤੇ ਆਪਾਂ ਉਹੀ ਖਾਂਦੇ ਹਾਂ। ਇੱਕ ਮੈਂ ਛੋਟੇ ਜਿਹੇ ਟੌਪਿਕ ਤੇ ਗੱਲ ਕਰਦੀ ਹਾਂ ਵੀ ਜੋ ਆਪਣੀ ਕਿਸਮਤ ਦੇ ਵਿੱਚ ਹੁੰਦਾ ਨਾ, ਆਪਾਂ ਨੂੰ ਉਹੀ ਮਿਲਦਾ। ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਆਪਾਂ ਨੂੰ ਕਦੇ ਵੀ ਉਹ ਚੀਜ਼ ਨਸੀਬ ਨਹੀਂ ਹੁੰਦੀ। ਤਾਂ ਵਾਹਿਗੁਰੂ ਜੀ, ਮੈਂ ਇੱਕ ਗੱਲ ਕਰਦੀ ਹਾਂ ਕਿ ਮੈਂ ਗਈ ਗੁਰਦੁਆਰਾ ਸਾਹਿਬ, ਤਾਂ ਉਸ ਤੋਂ ਬਾਅਦ ਉੱਥੇ ਇੱਕ ਜਾਮਨ ਦਾ ਦਰਖਤ ਬਹੁਤ ਵੱਡਾ ਲੱਗਿਆ ਹੋਇਆ ਤੇ ਤੋੜਨ ਨਹੀਂ ਦਿੰਦੇ ਵੈਸੇ, ਤੇ ਆਪਣੇ ਆਪ ਉੱਥੇ ਜਿਹੜੀਆਂ ਡਿੱਗਦੀਆਂ ਜਾਮਣਾਂ, ਉਹ ਜਾਮਣਾਂ ਆਪਾਂ ਚੱਕ ਲੈਂਦੇ ਆ। ਤੇ ਵਾਹਿਗੁਰੂ ਜੀ, ਉੱਥੋਂ ਮੈਨੂੰ ਨਾ ਤਿੰਨ ਜਾਮਣਾਂ ਮਿਲੀਆਂ, ਥੱਲੋਂ ਡਿੱਗੀਆਂ ਹੋਈਆਂ ਜਾਮਣਾਂ, ਕਿਉਂਕਿ ਉਹ ਦਰਬਾਰ ਸਾਹਿਬ ਦੇ ਮੇਨ ਗੇਟ ਦੇ ਵਿੱਚ ਹੀ ਜਾਮਨ ਦਾ ਬੂਟਾ ਲੱਗਿਆ ਹੋਇਆ, ਇਸ ਕਰਕੇ ਉੱਥੋਂ ਤੋੜਨ ਨਹੀਂ ਦਿੰਦੇ ਤੇ ਜੋ ਵੀ ਡਿੱਗੀ ਹੁੰਦੀ ਆ ਨਾ, ਤੇ ਉਹ ਉੱਥੋਂ ਚੁੱਕ ਲੈਂਦੇ ਆ ਲੋਕ। ਜੋ ਸੰਗਤ ਆਉਂਦੀ ਹੈ, ਜਿਹਦੀ ਕਿਸਮਤ ਦੇ ਵਿੱਚ ਹੁੰਦਾ, ਉਹਨੂੰ ਮਿਲ ਜਾਂਦਾ। ਮੈਨੂੰ ਮਿਲੀਆਂ ਤਿੰਨ ਜਾਮਣਾਂ। ਤਾਂ ਵਾਹਿਗੁਰੂ ਜੀ, ਮੈਂ ਇੱਕ ਜਾਮਣ ਉੱਥੇ ਹੀ ਖਾ ਲਈ ਪ੍ਰਸ਼ਾਦ ਸਮਝ ਕੇ। ਮੈਂ ਕਿਹਾ ਵੀ ਗੁਰੂ ਸਾਹਿਬ ਨੇ ਜੋ ਮੈਨੂੰ ਦਿੱਤਾ। ਮੈਂ ਕਲਗੀ ਵਾਲੇ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਗਈ ਸੀ, ਜਦੋਂ ਇੱਥੇ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਹੋਈ ਆ ਤੇ ਗੁਰੂ ਸਾਹਿਬ ਦਾਤਨਸਰ ਗੁਰਦੁਆਰਾ ਜੀ ਉੱਥੇ, ਤੇ ਉੱਥੇ ਦਾਸ ਅੱਜ ਉੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੀ ਤੇ ਉੱਥੇ ਮੈਨੂੰ ਤਿੰਨ ਜਾਮਨਾਂ ਮਿਲੀਆਂ। ਵਾਹਿਗੁਰੂ ਜੀ, ਮੈਂ ਪ੍ਰਸ਼ਾਦ ਸਮਝ ਕੇ ਇੱਕ ਜਾਮਨ ਖਾ ਲਈ ਤੇ ਜਦੋਂ ਅਸੀਂ ਚਾਹ ਦਾ ਲੰਗਰ ਛਕਣ ਲੱਗੇ, ਜਿਹੜੀ ਮੈਂ ਜਾਮਣ ਖਾਧੀ, ਉਸ ਦੀ ਮੈਂ ਗਿਟਕ ਬਾਹਰ ਸੁੱਟਤੀ ਤੇ ਮੈਂ ਉਹ ਜਾਮਣਾਂ ਦੋ, ਮੈਂ ਕਿਹਾ ਨਾ ਵੀ ਮੇਰੀ ਬੇਟੀ ਵਾਸਤੇ ਲੈ ਕੇ ਜਾਊਂਗੀ, ਜੋ ਕਿ ਦੁੱਖ ਤਕਲੀਫਾਂ ਪਰਮਾਤਮਾ ਸਾਰੇ ਹੀ ਕੱਟਦਾ, ਜੋ ਆਪਾਂ ਨੂੰ ਪ੍ਰਸ਼ਾਦ ਸਮਝ ਕੇ ਮਿਲਿਆ ਤੇ ਆਪਾਂ ਇਹ ਜਾਮਣ ਮੈਂ ਆਪਣੀ ਬੇਟੀ ਨੂੰ ਦੇਵਾਂਗੀ ਜਾ ਕੇ। ਤੇ ਵਾਹਿਗੁਰੂ ਜੀ, ਪਤਾ ਨਹੀਂ ਉੱਥੇ ਵੀ ਮੈਂ ਕਿੰਨਾ ਟਾਈਮ ਉੱਥੇ ਬੈਠੀ ਵੀ ਰਹੀ, ਮੈਂ ਚਾਹ ਪਾਣੀ ਦਾ ਲੰਗਰ ਛਕਿਆ ਆਪਾਂ, ਤੇ ਉਸ ਤੋਂ ਬਾਅਦ ਮੇਰੀਆਂ ਉਹ ਦੋ ਜਾਮਣਾਂ ਮੈਂ ਬੇਟੀ ਵਾਸਤੇ ਰੱਖੀਆਂ ਤੇ ਦੋਨੇ ਜਾਮਣਾਂ ਉੱਥੇ ਹੀ ਰਹਿ ਗਈਆਂ। ਓਨਾ ਚਿਰ ਮੇਰੇ ਯਾਦ ਨਹੀਂ ਆਈਆਂ ਉਹ ਜਾਮਣਾਂ, ਜਿੰਨਾ ਚਿਰ ਮੈਂ ਘਰੇ ਨਹੀਂ ਆਈ।
ਘਰੇ ਆ ਕੇ ਮੈਂ ਜਦੋਂ ਦੇਖਿਆ ਕਿ ਮੇਰੇ ਕੋਲੇ ਉਹ ਦੋ ਜਾਮਨਾਂ ਮੈਂ ਬੇਟੀ ਵਾਸਤੇ ਰੱਖੀਆਂ ਸੀ ਪ੍ਰਸ਼ਾਦ, ਤੇ ਉਹ ਮੈਨੂੰ ਮਿਲਿਆ ਨਹੀਂ। ਪਰ ਮੈਂ ਉਸ ਤੋਂ ਬਾਅਦ ਇਹ ਨੋਟ ਕੀਤਾ ਵੀ ਜਿਹਦੇ ਮੁਕੱਦਰਾਂ 'ਚ ਹੁੰਦਾ, ਉਸੇ ਨੂੰ ਹੀ ਮਿਲਦਾ ਹੁੰਦਾ। ਜੋ ਆਪਣੇ ਮੁਕੱਦਰਾਂ ਦੇ ਵਿੱਚ ਹੁੰਦਾ, ਆਪਾਂ ਨੂੰ ਉਹੀ ਮਿਲਦਾ ਹੁੰਦਾ। ਉਹ ਗੁਰੂ ਘਰ ਦਾ ਪ੍ਰਸ਼ਾਦ ਬੇਟੀ ਦੇ ਮੁਕੱਦਰਾਂ ਦੇ ਵਿੱਚ ਨਹੀਂ ਹੈਗਾ ਸੀ, ਉਸ ਕਿਸਮਤ ਦੇ ਵਿੱਚ ਕਿ ਉਹਨੂੰ ਨਹੀਂ ਮਿਲਣਾ ਸੀ, ਤੇ ਮੈਂ ਚਾਅ ਕਰਕੇ ਵੀ ਉਹਨੂੰ ਲਿਆ ਕੇ ਨਹੀਂ ਦੇ ਸਕੀ। ਤੇ ਮੈਨੂੰ ਮਿਲ ਗਿਆ ਤੇ ਮੈਂ ਬੇਟੀ ਵਾਸਤੇ ਨਹੀਂ ਲਿਆ ਸਕੀ। ਤੇ ਬਾਅਦ 'ਚ ਮੈਨੂੰ ਇਸ ਗੱਲ ਦਾ ਵਿਸ਼ਵਾਸ ਆਪਣੇ ਮਨ ਨੂੰ ਦਿਸਿਆ ਕਿ ਉਸ ਦੇ ਕਰਮਾਂ ਦੇ ਵਿੱਚ ਹੀ ਹੈ ਨਹੀਂ ਸੀ। ਤੇ ਆਪਾਂ ਹੁਣ ਇਸ ਗੱਲ ਨੂੰ ਨੋਟ ਕਰਦੇ ਹਾਂ ਕਿ ਜੋ ਆਪਣੇ ਕਰਮਾਂ ਦੇ ਵਿੱਚ ਹੁੰਦਾ ਜੀ, ਉਹ ਆਪਾਂ ਨੂੰ ਮਿਲਦਾ। ਇਹ ਤਾਂ ਮੈਂ ਛੋਟੀ ਜਿਹੀ ਇੱਕ ਐਗਜ਼ਾਮਪਲ ਦਿੱਤੀ ਹੈ ਕਿ ਆਪਾਂ, ਹਾਂ, ਮੈਂ ਅੱਜ ਇਹ ਗੱਲ ਨੋਟ ਕੀਤੀ ਹੈ ਵੀ ਬੰਦੇ ਦੇ ਜੋ ਕਰਮਾਂ ਦੇ ਵਿੱਚ ਹੁੰਦਾ, ਉਹੀ ਮਿਲਦਾ। ਤੇ ਕਦੇ ਵੀ ਆਪਾਂ ਜੇ ਕਿਸੇ ਦੇ ਜਾਂਦੇ ਵੀ ਆ ਤੇ ਤਾਂ ਵੀ ਆਪਾਂ ਨੂੰ ਕੋਈ ਚਾਹ ਪਾਣੀ ਦਿੰਦਾ, ਉਹ ਵੀ ਤਾਂ ਆਪਣੇ ਮੁਕੱਦਰਾਂ ਦੇ ਵਿੱਚ ਲਿਖਿਆ ਹੁੰਦਾ ਨਾ, ਤੇ ਫੇਰ ਹੀ ਆਪਾਂ ਨੂੰ ਮਿਲਦਾ। ਤੇ ਕਦੇ ਵੀ ਬਿਨਾਂ ਨਸੀਬਾਂ ਤੋਂ ਕੁਛ ਨਹੀਂ ਮਿਲਦਾ। ਤੇ ਮੈਂ ਉਸ ਗੁਰੂ ਘਰ ਜਾਣ ਲਈ ਬਹੁਤ ਦਿਨਾਂ ਤੋਂ ਮੈਂ ਇਹ ਕਰ ਰਹੀ ਸੀ, ਮੈਂ ਅੱਜ ਵੀ ਜਾਂਦੀ ਹਾਂ, ਸਵੇਰੇ ਵੀ ਜਾਂਦੀ ਹਾਂ, ਅੱਜ ਵੀ ਜਾਂਦੀ ਹਾਂ, ਪਰ ਮੈਥੋਂ ਜਾ ਨਹੀਂ ਹੁੰਦਾ ਸੀ। ਜਦੋਂ ਕਿ ਆਪਾਂ ਨੂੰ ਕਿਸੇ ਵੀ ਗੁਰੂ ਘਰ ਦੇ ਦਰਸ਼ਨ ਹੋਣੇ ਆ ਜਾਂ ਗੁਰੂ ਸਾਹਿਬ ਦੇ ਚਰਨਾਂ 'ਚ ਆਪਾਂ ਸਿਰ ਰੱਖ ਕੇ ਆਪਣੇ ਦੁੱਖ ਸੁਣਾਉਣੇ ਆ, ਗੁਰੂ ਕਲਗੀ ਵਾਲੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਾਂ ਸੀਸ ਰੱਖਣਾ ਜਾ ਕੇ, ਕਿਉਂਕਿ 40 ਮੁਕਤਿਆਂ ਦੀ ਧਰਤੀ ਹੈ ਤੇ 40 ਮੁਕਤਿਆਂ ਦੇ ਗੁਰੂ ਘਰ ਆਪਾਂ ਜਾ ਕੇ ਸੀਸ ਝੁਕਾਉਂਦੇ ਹਾਂ ਤੇ ਗੁਰੂ ਸਾਹਿਬ ਆਪਾਂ ਨੂੰ ਬੁੱਕਲ ਦੇ ਵਿੱਚ ਲੈਂਦੇ ਨੇ ਤੇ ਗੁਰੂ ਸਾਹਿਬ ਆਪਣੇ ਦੁੱਖੜੇ ਸੁਣਦੇ ਨੇ ਖਾਲਸਾ ਜੀ। ਤੇ ਉੱਥੇ ਜਾ ਕੇ ਆਪਾਂ ਦੁੱਖ ਸੁਣਾਉਣ ਨੂੰ ਮੇਰਾ ਬਹੁਤ ਦਿਨਾਂ ਦਾ ਮਨ ਕਰ ਰਿਹਾ ਸੀ ਕਿ ਮੈਂ ਆਪਣੇ ਗੱਲਾਂ ਦਿਲ ਦੀਆਂ ਗੁਰੂ ਸਾਹਿਬ ਨਾਲ ਸ਼ੇਅਰ ਕਰਾਂ ਜਾ ਕੇ, ਗੁਰੂ ਸਾਹਿਬ ਦੇ ਚਰਨਾਂ 'ਚ ਸੁਣਾਵਾਂ ਜਾ ਕੇ, ਪਰ ਪਤਾ ਨਹੀਂ ਕਿਉਂ ਕਿ ਮੈਥੋਂ ਜਾ ਹੀ ਨਹੀਂ ਹੁੰਦਾ ਸੀ। ਤੇ ਉਸ ਤੋਂ ਬਾਅਦ ਅੱਜ ਮੈਂ ਸੁਬਾਹ ਦੀ ਗਈ ਤਾਂ ਮੈਂ ਮਤਲਬ 3-4 ਘੰਟਿਆਂ ਬਾਅਦ ਉੱਥੋਂ ਆਈ ਗੁਰਦੁਆਰਾ ਸਾਹਿਬ ਤੋਂ। ਤਾਂ ਮੈਂ ਉਹ ਗੱਲ ਤੁਹਾਡੇ ਨਾਲ ਇਹ ਸ਼ੇਅਰ ਕਰਦੀ ਹਾਂ ਵੀ ਅੱਜ ਕੱਲ੍ਹ ਕਿਸੇ ਤੇ ਕੋਈ ਰੀਸ ਰੋਸਾ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਜੋ ਆਪਣੇ ਮੁਕੱਦਰਾਂ ਦਾ ਨਾ ਬੰਦਾ ਇਨਸਾਨ ਉਹੀ ਖਾਂਦਾ। ਤੇ ਕਈ ਵਾਰੀ ਆਪਾਂ ਹੁਣ ਭੁਲੇਖੇ 'ਚ ਰਹਿ ਜਾਂਦੇ ਹਾਂ ਵੀ ਆਪਾਂ ਨੂੰ ਆਹ ਚੀਜ਼ ਨਹੀਂ ਦਿੱਤੀ ਗਈ, ਤੇ ਜੋ ਉਹ ਆਪਣੇ ਕਿਸਮਤ ਦੇ ਵਿੱਚ ਨਹੀਂ ਲਿਖੀ ਹੁੰਦੀ ਤਾਂ ਇਸ ਕਰਕੇ ਆਪਾਂ ਨੂੰ ਨਹੀਂ ਮਿਲਦੀ। ਬੇਟੀ ਨੂੰ ਮੈਂ ਪਹਿਲਾਂ ਕਹਿ ਤਾ, ਮੈਂ ਕਿਹਾ ਮੈਂ ਤੇਰੇ ਲਈ ਜਾਮਣ ਦਾ ਪ੍ਰਸ਼ਾਦ ਲਿਆ। ਤੇ ਬੇਟੀ ਨੇ ਜਦੋਂ ਮੇਰੇ ਤੋਂ, ਮੈਂ ਉਦੋਂ ਮੈਨੂੰ ਫੋਨ ਲਾਇਆ ਇਹਨੇ ਪਿੱਛੇ ਤੇ ਮੈਂ ਉਹਨੂੰ ਦੱਸਤਾ, ਤੇ ਜਦੋਂ ਮੈਂ ਘਰੇ ਆ ਕੇ ਦੇਖਿਆ ਤਾਂ ਉਹ ਜਾਮਣ ਦਾ ਪ੍ਰਸ਼ਾਦ ਮੇਰੇ ਕੋਲ ਹੈ ਨਹੀਂ ਸੀਗਾ। ਤੇ ਉਹ ਇਹਦੀ ਕਿਸਮਤ 'ਚ ਹੈ ਨਹੀਂ ਸੀ। ਕਿ ਜੋ ਵੀ ਆਪਣੀ ਕਿਸਮਤ ਦੇ ਵਿੱਚ ਹੈ ਵਾਹਿਗੁਰੂ ਜੀ, ਆਪਾਂ ਨੂੰ ਉਹੀ ਮਿਲਣਾ, ਓਨਾ ਚਿਰ ਕੁਛ ਨਹੀਂ ਮਿਲਣਾ। ਤੇ ਉਸ ਇਤਿਹਾਸ ਦੀ, ਗੁਰਦੁਆਰਾ ਸਾਹਿਬ ਦੀ ਮੈਂ ਵੀਡੀਓ ਅਪਲੋਡ ਕੀਤੀ ਹੋਈ ਹੈ ਤੇ ਸਾਰੇ ਜਾਣੇ ਉਸ ਵੀਡੀਓ ਨੂੰ ਜ਼ਰੂਰ ਵੇਖਿਓ।
ਚਲੋ ਜੀ, ਹੁਣ ਆਪਾਂ ਇੰਨੀਆਂ ਕੁ ਗੱਲਾਂ ਕਰਦੇ ਹੋਏ, ਮੈਂ ਬਾਹਲੀ ਵੱਡੀ ਵੀਡੀਓ ਨਹੀਂ, ਛੋਟੀ ਜਿਹੀ ਵੀਡੀਓ ਬਣਾਈ ਸੀ ਤੇ ਵੀਡੀਓ ਨੂੰ ਵੇਖਣਾ ਜ਼ਰੂਰ। ਤੇ ਬਸ ਮੈਂ ਦੁਬਾਰਾ ਰਿਪੀਟ ਫੇਰ ਕਰ ਦਿਆਂ ਕਿ ਆਪਣੇ ਜੋ ਮੁਕੱਦਰਾਂ ਦੇ ਵਿੱਚ ਹੈਗਾ, ਆਪਾਂ ਨੂੰ ਉਹੀ ਮਿਲਦਾ, ਕੁਛ ਨਹੀਂ ਮਿਲਦਾ। ਤੇ ਚਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਤੇ ਮਿਹਰ ਕਰਨ। ਤੇ ਮੈਂ ਤੁਹਾਡੀ ਆਪਣੀ ਜਗਜੀਤ ਕੌਰ, ਆਪਾਂ ਫਤਿਹ ਬੁਲਾਉਂਦੇ ਹਾਂ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਭੈਣ ਭਰਾ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।